ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਆ ਵੀ ਅਸੀਂ ਆਪਣੇ ਘਰ ਦੇ ਜੀਆਂ ਦੀਆਂ ਮਾੜੀਆਂ ਆਦਤਾਂ ਤੋਂ ਤੰਗ ਪਰੇਸ਼ਾਨ ਆ। ਉਹਨਾਂ ਦੀਆਂ ਇਹ ਮਾੜੀਆਂ ਆਦਤਾਂ ਨੂੰ ਦੇਖ ਕੇ ਅਸੀਂ ਬਹੁਤ ਵਾਰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਆ, ਪਰ ਉਹ ਨਹੀਂ ਸਮਝਦੇ। ਇਸ ਕਰਕੇ ਮਨ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਆ, ਮਨ ਨਿਰਾਸ਼ ਆ। ਕਈ ਵਾਰ ਉਹਨਾਂ ਦੇ ਉੱਤੇ ਗੁੱਸਾ ਵੀ ਆਉਂਦਾ ਏ ਅਤੇ ਕਈ ਵਾਰ ਦਿਲ ਕਰਦਾ ਵੀ ਘਰ ਛੱਡ ਕੇ ਹੀ ਚਲੇ ਜਾਈਏ, ਘਰ ਦੇ ਵਿੱਚ ਰਹਿਣ ਨੂੰ ਦਿਲ ਨਹੀਂ ਕਰਦਾ। ਤਾਂ ਉਹ ਮੇਰੇ ਭੈਣ ਭਰਾ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਾਰੀ ਗੱਲਬਾਤ ਕਰਨੀ ਆ ਕਿ ਜਦੋਂ ਸਾਡੇ ਘਰ ਦੇ ਜੀਆਂ ਦੇ ਅੰਦਰ ਕੋਈ ਮਾੜੀ ਆਦਤ ਆ, ਕੋਈ ਔਗਣ ਆ, ਜਿਹਨੂੰ ਅਸੀਂ ਦੂਰ ਕਰਨਾ ਚਾਹੁੰਦੇ ਆ, ਪਰ ਉਹ ਸਾਡੀ ਗੱਲ ਸਮਝਣ ਨੂੰ ਤਿਆਰ ਨਹੀਂ, ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਕਈ ਭੈਣਾਂ ਅਕਸਰ ਕਮੈਂਟ ਬਾਕਸ ਦੇ ਵਿੱਚ ਆਪਣੀਆਂ ਸਮੱਸਿਆਵਾਂ ਆਪਣੇ ਨਾਲ ਸਾਂਝੀਆਂ ਕਰਦੀਆਂ ਰਹਿੰਦੀਆਂ ਨੇ ਕਿ ਅਸੀਂ ਘਰ ਦੇ ਵਿੱਚ ਆਪਣੇ ਪਤੀ ਦੀ ਮਾੜੀ ਆਦਤ ਤੋਂ ਦੁਖੀ ਪਰੇਸ਼ਾਨ ਆ, ਸੱਸ ਮਾਂ ਦੀ ਆਦਤ ਤੋਂ ਦੁਖੀ ਆ। ਜਿਵੇਂ ਘਰ ਦੇ ਕਿਸੇ ਜੀਅ ਨੂੰ ਬਹੁਤ ਜ਼ਿਆਦਾ ਨਿੰਦਿਆ ਚੁਗਲੀ ਕਰਨ ਦੀ ਆਦਤ ਹੋਵੇ, ਕਿਸੇ ਨੂੰ ਗੁੱਸਾ ਕਰਨ ਦੀ ਆਦਤ ਆ, ਜਾਂ ਕੋਈ ਹੋਰ ਵੀ ਕਿਸੇ ਮਾੜੀ ਸੰਗਤ ਦੇ ਵਿੱਚ ਮਾੜੀ ਆਦਤ ਦੇ ਵਿੱਚ ਆ ਜੋ ਸਾਨੂੰ ਚੰਗੀ ਨਹੀਂ ਲੱਗਦੀ, ਅਸੀਂ ਉਹਨੂੰ ਇਸ ਮਾੜੀ ਆਦਤ ਦੇ ਵਿੱਚੋਂ ਬਾਹਰ ਕੱਢਣਾ ਚਾਹੁੰਦੇ ਹਾਂ, ਕਿਉਂਕਿ ਸਾਨੂੰ ਇਸ ਬਾਰੇ ਗਿਆਨ ਆ ਵੀ ਜੋ ਕੰਮ ਇਹ ਕਰ ਰਿਹਾ ਏ ਇਹਦੇ ਲਈ ਨੁਕਸਾਨਦੇਹ ਆ, ਇਹ ਇਸ ਆਦਤ ਕਰਕੇ ਮਾੜੇ ਕਰਮ ਕਮਾ ਰਿਹਾ ਹੈ, ਇਹਦੇ ਉੱਤੇ ਮਾੜਾ ਪ੍ਰਭਾਵ ਪਵੇਗਾ। ਪਰ ਉਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ। ਤਾਂ ਫਿਰ ਇੱਥੇ ਕੀ ਕਰਨਾ ਹੈ? ਤੇ ਇੱਥੇ ਮਹਾਂਪੁਰਖ ਜੀ ਕਹਿੰਦੇ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਭਾਈ, ਜਦੋਂ ਘਰ ਦੇ ਵਿੱਚ ਇੱਦਾਂ ਦੇ ਹਾਲਾਤ ਹੋਣ ਨਾ, ਤਾਂ ਦੁਖੀ ਨਹੀਂ ਹੋਣਾ, ਨਿਰਾਸ਼ ਨਹੀਂ ਹੋਣਾ ਅਤੇ ਨਾ ਹੀ ਗੁੱਸੇ ਦੇ ਵਿੱਚ ਆਉਣਾ ਹੈ। ਨਾ ਹੀ ਗੁੱਸਾ ਆਪਣੇ ਆਪ ਦੇ ਉੱਤੇ ਕੱਢਣਾ ਹੈ ਅਤੇ ਨਾ ਹੀ ਉਹਨਾਂ ਜੀਆਂ ਦੇ ਉੱਤੇ ਗੁੱਸਾ ਕੱਢਣਾ ਹੈ ਜਿਨ੍ਹਾਂ ਦੀਆਂ ਮਾੜੀਆਂ ਆਦਤਾਂ ਤੋਂ ਤੁਸੀਂ ਦੁਖੀ ਪਰੇਸ਼ਾਨ ਹੋ, ਕਿਉਂਕਿ ਗੁੱਸਾ ਕਰਨ ਦੇ ਨਾਲ ਕਿਸੇ ਵੀ ਗੱਲ ਦਾ ਹੱਲ ਨਹੀਂ ਹੁੰਦਾ, ਬਲਕਿ ਗੱਲ ਹੋਰ ਵਿਗੜ ਸਕਦੀ ਆ, ਤੁਹਾਡੀਆਂ ਸਮੱਸਿਆਵਾਂ ਹੋਰ ਵੱਧ ਸਕਦੀਆਂ ਨੇ। ਤਾਂ ਗੁੱਸਾ ਤਾਂ ਬਿਲਕੁਲ ਵੀ ਨਹੀਂ ਕਰਨਾ ਗਾ। ਅਤੇ ਦੂਜੀ ਗੱਲ ਇੱਥੇ ਇਹ ਵੀ ਸਮਝਾਉਂਦੇ ਨੇ ਵੀ ਸਾਡੇ ਅਸਲ ਦੁਖੀ ਰਹਿਣ ਦਾ ਕਾਰਨ ਹੀ ਇਹ ਆ ਕਿ ਅਸੀਂ ਦੂਜਿਆਂ ਨੂੰ ਬਦਲਣਾ ਚਾਹੁੰਦੇ ਹਾਂ।
ਹਰ ਇੱਕ ਨੂੰ ਅਸੀਂ ਆਪਣੇ ਅਨੁਸਾਰ ਕਰਨਾ ਚਾਹੁੰਦੇ ਹਾਂ, ਇਸ ਕਰਕੇ ਆਪਾਂ ਦੁਖੀ ਪਰੇਸ਼ਾਨ ਰਹਿੰਦੇ ਹਾਂ। ਤਾਂ ਇਹ ਗੱਲ ਤਾਂ ਵਾਰ-ਵਾਰ ਸਮਝਾਈ ਜਾਂਦੀ ਹੈ ਕਿ ਭਾਈ ਹਰ ਇੱਕ ਬੰਦੇ ਦੀ ਆਪੋ ਆਪਣੀ ਜ਼ਿੰਦਗੀ ਆ, ਉਹਨੂੰ ਆਪਣੇ ਹਿਸਾਬ ਦੇ ਨਾਲ ਜਿਉਣ ਦਾ ਅਧਿਕਾਰ ਆ। ਤਾਂ ਆਪਾਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਦਖਲ ਅੰਦਾਜ਼ੀ ਕਿਉਂ ਕਰੀਏ? ਹੋ ਸਕਦਾ ਜਿਹੜੀਆਂ ਆਦਤਾਂ ਸਾਨੂੰ ਮਾੜੀਆਂ ਲੱਗਦੀਆਂ ਨੇ ਉਹਨੂੰ ਚੰਗੀਆਂ ਲੱਗਦੀਆਂ ਹੋਣ, ਜਾਂ ਇਹ ਵੀ ਹੋ ਸਕਦਾ ਵੀ ਉਸ ਬੰਦੇ ਨੂੰ ਸਾਡੇ ਵਿੱਚ ਇਹ ਆਦਤ ਚੰਗੀ ਨਾ ਲੱਗਦੀ ਹੋਵੇ ਜਿਹੜੀ ਅਸੀਂ ਵਾਰ-ਵਾਰ ਰੋਕ ਟੋਕ ਕਰਦੇ ਹਾਂ। ਸੋ ਕਦੇ ਵੀ ਦੂਜਿਆਂ ਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕਰਨੀ, ਬਦਲਾਵ ਆਪਾਂ ਆਪਣੇ ਅੰਦਰ ਕਰ ਸਕਦੇ ਹਾਂ। ਪਰ ਹਾਂ, ਇਹ ਵੀ ਸੱਚ ਹੈ ਵੀ ਕਈ ਵਾਰ ਹੁਣ ਸਾਨੂੰ ਸਾਹਮਣੇ ਦਿਸਦਾ ਹੁੰਦਾ ਏ ਕਿ ਸਾਡਾ ਭੈਣ ਭਰਾ, ਸਾਡਾ ਇਹ ਬੱਚਾ ਮਾੜਾ ਕਰਮ ਕਮਾ ਰਿਹਾ ਹੈ, ਮਾੜੀ ਆਦਤ ਦੇ ਵਿੱਚ ਹੈ, ਇਹਦਾ ਨੁਕਸਾਨ ਹੋਵੇਗਾ, ਤਾਂ ਉੱਥੇ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਉਹ ਸਾਡੀ ਜਦੋਂ ਗੱਲ ਨਹੀਂ ਮੰਨਦੇ ਤਾਂ ਫਿਰ ਅਸੀਂ ਨਾ ਦੁਖੀ ਹੋ ਜਾਂਦੇ ਹਾਂ, ਆਪਣੇ ਆਪ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਹਾਂ ਵੀ ਮੇਰੀ ਕਿਸਮਤ ਇਹਦੀ ਕਿਸਮਤ ਦੇ ਨਾਲ ਕਿਉਂ ਜੁੜ ਗਈ, ਮੈਂ ਇਹਦੀ ਕਿਸਮਤ ਦੇ ਵਿੱਚ ਕਿਉਂ ਆਇਆ ਜਾਂ ਇਹ ਮੇਰੀ ਕਿਸਮਤ ਦੇ ਵਿੱਚ ਕਿਉਂ ਆਈ। ਤਾਂ ਆਪਾਂ ਆਪਣੇ ਆਪ ਨੂੰ ਕੋਸਦੇ ਹਾਂ, ਕਿਸਮਤ ਨੂੰ ਕੋਸਦੇ ਹਾਂ, ਉਸ ਜੀਅ ਨੂੰ ਕੋਸਦੇ ਹਾਂ। ਪਰ ਇੱਥੇ ਮਹਾਂਪੁਰਖ ਜੀ ਕਹਿੰਦੇ ਵੀ ਭਾਈ ਕੋਸਣਾ ਕਿਸੇ ਨੂੰ ਨਹੀਂ ਆ। ਉੱਥੇ ਇਹ ਗੱਲ ਸਮਝੋ ਵੀ ਜਿਸ ਤਰ੍ਹਾਂ ਆਪਾਂ ਬਾਜ਼ਾਰ ਦੇ ਵਿੱਚ ਜਾਂਦੇ ਹਾਂ ਤਾਂ ਬਾਜ਼ਾਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਏ ਅਤੇ ਜੋ ਮਨੁੱਖ ਵੀ ਬਾਜ਼ਾਰ ਵਿੱਚ ਜਾਂਦਾ ਏ ਹਰ ਇੱਕ ਦੀ ਆਪੋ ਆਪਣੀ ਪਸੰਦ ਹੁੰਦੀ ਆ। ਖਾਣ ਪੀਣ ਵਾਲੀ ਦੁਕਾਨ 'ਤੇ ਚਲੇ ਜਾਈਏ, ਉੱਥੇ ਵੀ ਕਿੰਨੀਆਂ ਵਰਾਇਟੀਆਂ ਸਾਨੂੰ ਮਿਲ ਜਾਂਦੀਆਂ ਏ, ਮਿੱਠਾ, ਨਮਕੀਨ, ਮਾਸ, ਸਭ ਕੁਝ ਮਿਲ ਜਾਵੇਗਾ। ਪਰ ਆਪਾਂ ਉੱਥੋਂ ਕੀ ਲੈਣਾ ਹੈ? ਜੋ ਸਾਨੂੰ ਚੰਗਾ ਲੱਗਦਾ ਏ। ਨਾਲ ਦੇ ਗ੍ਰਾਹਕ ਨੇ ਉਹ ਚੀਜ਼ ਲੈਣੀ ਹੈ ਜੋ ਉਹਨੂੰ ਚੰਗੀ ਲੱਗਦੀ ਹੈ। ਤਾਂ ਕਈ ਵਾਰ ਸਾਡੀਆਂ ਅੱਖਾਂ ਦੇ ਸਾਹਮਣੇ ਕੋਈ ਦੂਸਰਾ ਗ੍ਰਾਹਕ ਉਹ ਚੀਜ਼ ਲੈ ਜਾਂਦਾ ਏ ਜਿਹੜੀ ਸਾਨੂੰ ਬਿਲਕੁਲ ਪਸੰਦ ਨਹੀਂ ਹੁੰਦੀ, ਤਾਂ ਫਿਰ ਉੱਥੇ ਆਪਾਂ ਕੀ ਕਰਦੇ ਹਾਂ? ਆਪਾਂ ਆਪਣਾ ਮੱਥਾ ਫੜ ਕੇ ਬੈਠ ਜਾਂਦੇ ਹਾਂ ਜਾਂ ਉਹਦੇ ਨਾਲ ਲੜਨਾ ਝਗੜਨਾ ਸ਼ੁਰੂ ਕਰ ਦਿੰਦੇ ਹਾਂ ਵੀ ਨਾ ਨਾ, ਆਹ ਚੀਜ਼ ਜਿਹੜੀ ਤੂੰ ਲੈ ਕੇ ਚੱਲਿਆ ਇਹ ਤਾਂ ਬਹੁਤ ਮਾੜੀ ਆ, ਨਾ ਲੈ ਕੇ ਜਾਵੀਂ। ਉੱਥੇ ਆਪਾਂ ਕੀ ਕਹਿੰਦੇ ਹਾਂ ਵੀ ਮੈਨੂੰ ਤਾਂ ਆਪਣੇ ਨਾਲ ਮਤਲਬ ਆ, ਜਿਹੜੀ ਚੀਜ਼ ਮੈਨੂੰ ਚਾਹੀਦੀ ਆ ਮੈਂ ਤਾਂ ਉਹ ਲੈਣੀ ਆ, ਇਹ ਆਪਣਾ ਵੇਖੇ, ਮੈਂ ਸਾਰੀ ਦੁਨੀਆ ਦਾ ਠੇਕਾ ਤਾਂ ਨਹੀਂ ਨਾ ਲਿਆ, ਇੱਦਾਂ ਹੀ ਕਹਿੰਦੇ ਆ ਨਾ। ਤਾਂ ਬਸ ਇਹੋ ਗੱਲ ਆਪਾਂ ਇਸ ਸੰਸਾਰ ਦੇ ਵਿੱਚ ਆ ਕੇ ਸਮਝਣੀ ਆ ਕਿ ਇਸ ਸੰਸਾਰ ਦੇ ਵਿੱਚ ਜੋ ਵੀ ਜੀਅ ਆਇਆ ਹੈ ਨਾ, ਉਹਨੇ ਆਪੋ ਆਪਣੇ ਹਿਸਾਬ ਦੇ ਨਾਲ ਵਿਚਰਨਾ ਹੈ ਤੇ ਆਪਾਂ ਸਭ ਨੂੰ ਬਦਲਣ ਦਾ ਠੇਕਾ ਨਹੀਂ ਲਿਆ। ਸਭ ਜੀਆਂ ਦਾ ਠੇਕੇਦਾਰ ਉੱਤੇ ਬੈਠਾ ਹੈ ਵਾਹਿਗੁਰੂ ਅਕਾਲ ਪੁਰਖ ਜੀ। ਉਹਨਾਂ ਨੂੰ ਪਤਾ ਹੈ ਕਿ ਕਿਹਨੂੰ ਕਿਸ ਵੇਲੇ ਬਦਲਣਾ ਹੈ, ਤਾਂ ਆਪਾਂ ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕਰ ਸਕਦੇ ਹਾਂ। ਜਦੋਂ ਕਿਸੇ ਵੀ ਚੀਜ਼ ਦੇ ਉੱਤੇ ਵੱਸ ਨਾ ਚੱਲੇ, ਫਿਰ ਉਹ ਗੁੱਸਾ ਆਪਾਂ ਆਪਣੇ ਆਪ ਦੇ ਉੱਤੇ ਨਹੀਂ ਕੱਢਣਾ, ਉਹਨਾਂ ਚੀਜ਼ਾਂ ਨੂੰ ਲੈ ਕੇ ਦੁਖੀ ਨਿਰਾਸ਼ ਨਹੀਂ ਹੋਣਾ, ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੁੰਦੀ ਆ, ਕਿਉਂਕਿ ਉਹ ਵਾਹਿਗੁਰੂ ਅਕਾਲ ਪੁਰਖ ਜੀ ਹੀ ਕਿਸੇ ਦੇ ਮਨ ਵਿੱਚ ਵਸ ਕੇ ਕਿਸੇ ਨੂੰ ਬਦਲ ਸਕਦੇ ਆ।
ਜੇ ਲੱਗਦਾ ਹੈ ਨਾ ਵੀ ਸੱਚਮੁੱਚ ਸਾਡੇ ਘਰ ਦਾ ਕੋਈ ਜੀ ਮਾੜੇ ਕਰਮ ਕਮਾ ਰਿਹਾ ਹੈ, ਇਹ ਮਾੜੀਆਂ ਆਦਤਾਂ ਵਿੱਚ ਫਸਦਾ ਜਾ ਰਿਹਾ ਹੈ, ਤੁਹਾਡੇ ਸਮਝਾਇਆ ਨਹੀਂ ਸਮਝਿਆ, ਤਾਂ ਫਿਰ ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ, ਬੇਨਤੀਆਂ, ਤਰਲੇ ਕਰਨੇ। ਅਤੇ ਦੂਸਰੀ ਗੱਲ ਇਹ ਵੀ ਕੁਝ ਲੋਕ ਗਲਤੀਆਂ ਉਹ ਕਰਦੇ ਨੇ ਜਿਹੜੇ ਸਾਡੇ ਸ਼ਾਸਨ ਦੇ ਵਿੱਚ ਆ, ਭਾਵ ਕਿ ਜਿਨ੍ਹਾਂ ਦੇ ਉੱਤੇ ਸਾਡਾ ਹੁਕਮ ਚੱਲਦਾ ਹੈ, ਅਤੇ ਕਈ ਵਾਰ ਉਹ ਗਲਤੀਆਂ ਕਰਦੇ ਨੇ ਜੋ ਸਾਡੇ ਉੱਪਰ ਨੇ, ਭਾਵ ਕਿ ਸਾਡੇ ਬਜ਼ੁਰਗ, ਸਾਡੇ ਸਿਆਣੇ। ਕਿਸੇ ਨੂੰ ਮਾੜੇ ਬਚਨ ਬੋਲ ਕੇ ਕਿਸੇ ਦਾ ਦਿਲ ਦੁਖਾ ਦਿੱਤਾ, ਤਾਂ ਉੱਥੇ ਆਪਾਂ ਉਹਨਾਂ ਦੇ ਨਾਲ ਬਹਿਸਬਾਜ਼ੀ ਨਹੀਂ ਕਰਨੀ ਵੀ ਤੁਸੀਂ ਇੱਥੇ ਗਲਤ ਹੋ, ਇਹ ਆ ਉਹ ਆ। ਨਾ, ਉਹਨਾਂ ਨੂੰ ਆਪਾਂ ਇੱਕ ਬੇਨਤੀ ਕਰ ਸਕਦੇ ਹਾਂ ਕਿ ਮੈਂ ਸਤਸੰਗ ਦੇ ਵਿੱਚੋਂ ਆਹ ਗੱਲਬਾਤ ਸੁਣੀ ਆ, ਤਾਂ ਇਸ ਹਿਸਾਬ ਦੇ ਨਾਲ ਤੁਹਾਡਾ ਇਹ ਕਰਮ ਮਾੜਾ ਬਣਦਾ ਏ, ਤੁਸੀਂ ਆਹ ਕੰਮ ਨਾ ਕਰਿਆ ਕਰੋ, ਕਿਉਂਕਿ ਮੈਂ ਨਹੀਂ ਚਾਹੁੰਦੀ ਜਾਂ ਮੈਂ ਨਹੀਂ ਚਾਹੁੰਦਾ ਕਿ ਤੁਹਾਡਾ ਕੋਈ ਮਾੜਾ ਕਰਮ ਬਣੇ। ਵੀ ਜਿਸ ਤਰ੍ਹਾਂ ਆਪਾਂ ਪਿਆਰ ਦੇ ਨਾਲ ਕੋਈ ਗੱਲ ਉਹਨਾਂ ਨੂੰ ਸਮਝਾ ਦਿੱਤੀ, ਹੋ ਸਕਦਾ ਉਹਨਾਂ ਨੂੰ ਉਸ ਬਾਰੇ ਗਿਆਨ ਨਾ ਹੋਵੇ, ਉਹ ਗਿਆਨ ਦੇਣ ਦੀ ਕੋਸ਼ਿਸ਼ ਕਰਨੀ ਆ, ਇਹ ਸਮਝਾਉਣ ਦੀ ਕੋਸ਼ਿਸ਼ ਕਰਨੀ ਵੀ ਇਹ ਜਿਹੜੀ ਗੱਲਬਾਤ ਮੈਂ ਕਹਿ ਰਿਹਾ ਇਹ ਮੈਂ ਨਹੀਂ ਕਹੀ, ਮੈਂ ਸਤਸੰਗ ਵਿੱਚ ਸੁਣੀ ਸੀ, ਕਿਸੇ ਮਹਾਂਪੁਰਖਾਂ ਪਾਸੋਂ ਸੁਣੀ ਸੀ ਜਾਂ ਕਿਸੇ ਬਜ਼ੁਰਗ ਨੇ ਮੈਨੂੰ ਸਮਝਾਈ ਸੀ। ਇਸ ਕਰਕੇ ਮੈਂ ਤੁਹਾਨੂੰ ਇਹ ਦੱਸ ਰਿਹਾ ਏ ਵੀ ਤੁਸੀਂ ਇਸ ਔਗਣ ਨੂੰ ਛੱਡ ਦਿਓ, ਕਿਉਂਕਿ ਇਹ ਤੁਹਾਡਾ ਮਾੜਾ ਕਰਮ ਬਣ ਰਿਹਾ। ਪਰ ਆਪਾਂ ਉਹਨਾਂ ਦੇ ਉੱਤੇ ਹੁਕਮ ਨਹੀਂ ਕਰ ਸਕਦੇ, ਕਿਉਂਕਿ ਉਹ ਸਾਡੇ ਵੱਡੇ ਨੇ, ਸਾਡੇ ਬਜ਼ੁਰਗ ਨੇ। ਸੋ ਮੁੱਕਦੀ ਗੱਲ ਇਹ ਆ ਵੀ ਸਾਡਾ ਕੰਮ ਆ ਆਪਣੇ ਆਪ ਨੂੰ ਸੁਧਾਰਨਾ, ਆਪਣੇ ਆਪ ਵੱਲ ਧਿਆਨ ਦੇਣਾ ਹੈ, ਅਤੇ ਦੂਜਿਆਂ ਨੂੰ ਆਪਾਂ ਸਿਰਫ ਬੇਨਤੀ ਕਰ ਸਕਦੇ ਹਾਂ, ਸਮਝਾ ਸਕਦੇ ਹਾਂ, ਉਹਨਾਂ ਦੇ ਨਾਲ ਜ਼ੋਰ ਜ਼ਬਰਦਸਤੀ ਨਹੀਂ ਕਰ ਸਕਦੇ। ਜੇ ਸਾਡੇ ਸਮਝਾਇਆ ਕੋਈ ਨਹੀਂ ਸਮਝ ਰਿਹਾ, ਤਾਂ ਫਿਰ ਇਹ ਉਹਦਾ ਕਰਮ ਆ। ਫਿਰ ਚੁੱਪਚਾਪ ਆਪਣੀ ਜ਼ਿੰਦਗੀ ਨੂੰ ਆਪਣੇ ਹਿਸਾਬ ਦੇ ਨਾਲ ਜੀਓ। ਸਾਰੀ ਗੱਲ ਉਹ ਪਰਮ ਪਿਤਾ ਪਰਮਾਤਮਾ 'ਤੇ ਛੱਡ ਦਿਓ। ਪਰਮ ਪਿਤਾ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰੋ ਵੀ ਸਤਿਗੁਰੂ ਸੱਚੇ ਪਾਤਸ਼ਾਹ, ਤੁਸੀਂ ਹੀ ਇਹਦੀ ਮੱਤ ਬੁੱਧ ਦੇ ਵਿੱਚ ਵਸ ਕੇ ਇਹਨੂੰ ਸਿੱਧੇ ਰਸਤੇ ਪਾ ਸਕਦੇ ਹੋ। ਹਾਂ, ਜੇਕਰ ਤੁਹਾਡਾ ਬੱਚਾ ਹੈ, ਉਹਨੂੰ ਤੁਸੀਂ ਵਾਰ-ਵਾਰ ਸਮਝਾਓ, ਕਿਉਂਕਿ ਉਹਦੇ ਉੱਤੇ ਤੁਹਾਡਾ ਪੂਰਾ ਹੱਕ ਆ, ਕਿਉਂਕਿ ਉਹ ਤੁਹਾਡੀ ਜ਼ਿੰਮੇਵਾਰੀ ਆ। ਸੋ ਮੁੱਕਦੀ ਗੱਲ ਇਹ ਆ ਕਿ ਆਪਾਂ ਨਾ ਦੂਜਿਆਂ ਨੂੰ ਬਦਲਣ ਵੱਲ ਘੱਟ ਧਿਆਨ ਦੇਣਾ ਅਤੇ ਆਪਣੇ ਆਪ ਨੂੰ ਬਦਲਣ ਵੱਲ ਜ਼ਿਆਦਾ ਧਿਆਨ ਦੇਣਾ ਹੈ, ਕਿਉਂਕਿ ਜੇ ਆਪਾਂ ਆਪਣੇ ਆਪ ਨੂੰ ਬਦਲਾਂਗੇ ਤਾਂ ਬਿਹਤਰ ਤੋਂ ਬਿਹਤਰ ਬਣਦੇ ਜਾਵਾਂਗੇ, ਪਰ ਦੂਜਿਆਂ ਨੂੰ ਬਦਲਣ ਦੇ ਚੱਕਰ ਦੇ ਵਿੱਚ ਪੈ ਗਏ ਤਾਂ ਬਸ ਫਿਰ ਦੁਖੀ ਨਿਰਾਸ਼ ਹੀ ਹੋਵਾਂਗੇ, ਕਿਉਂਕਿ ਕੋਈ ਵੀ ਬੰਦਾ ਕਿਸੇ ਦੇ ਕਿਹਾ ਨਹੀਂ ਬਦਲਦਾ ਹੁੰਦਾ। ਹਰ ਇੱਕ ਬੰਦੇ ਨੇ ਆਪੋ ਆਪਣੀ ਮਰਜ਼ੀ ਕਰਨੀ ਆ। ਇਹ ਆਜ਼ਾਦੀ ਮਾਲਕ ਨੇ ਉਹਨੂੰ ਦੇ ਕੇ ਭੇਜੀ ਆ। ਹਰ ਇੱਕ ਬੰਦੇ ਨੂੰ ਆਪਣਾ ਸਰੀਰ ਦਿੱਤਾ ਏ, ਆਪਣਾ ਦਿਮਾਗ ਦਿੱਤਾ ਏ, ਇਸੇ ਕਰਕੇ ਦਿੱਤਾ ਹੈ ਨਾ ਵੀ ਤੂੰ ਆਪੇ ਹੀ ਬੀਜੀ ਤੇ ਆਪੇ ਹੀ ਖਾਵੀਂ। ਇਹ ਸਰੀਰ, ਇਹ ਦਿਮਾਗ ਜੋ ਜੋ ਕਰੇਗਾ ਨਾ, ਇਹਨੂੰ ਖੁਦ ਨੂੰ ਭੁਗਤਣਾ ਪੈਣਾ ਹੈ। ਤਾਂ ਬਸ ਆਪਾਂ ਆਪਣੇ ਆਪ ਵੱਲ ਧਿਆਨ ਦੇਣਾ ਹੈ, ਆਪਣੇ ਆਪ ਦਾ ਸੁਧਾਰ ਕਰਨਾ ਹੈ।